ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਇੱਕ ਨਵੀਂ ਵੀਡੀਓ 'ਚ। ਤੇ ਅੱਜ ਆਪਾਂ ਚੱਲੇ ਹਾਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੇ ਤੁਹਾਨੂੰ ਦਰਸ਼ਨ ਕਰਾਣੇ ਹਾਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ। ਆਪਾਂ ਪਹੁੰਚ ਗਏ ਹਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਤੇ ਗੁਰੂ ਘਰ ਆਪਾਂ ਜਾ ਕੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਆਪਾਂ ਪਹੁੰਚ ਗਏ ਗੁਰੂ ਘਰ ਦੇ ਗੇਟ ਤੇ, ਤੇ ਗੱਡੀ ਆਪਾਂ ਪਾਰਕਿੰਗ ਚ ਲਾਉਂਦੇ ਹਾਂ ਤੇ ਚੱਲਦੇ ਹਾਂ ਤੇ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਾ ਰਹੇ ਹਾਂ। ਠੀਕ ਹੈ ਜੀ। ਇਹ ਗੁਰੂ ਘਰ ਦੀ ਪਾਰਕਿੰਗ ਆ, ਕਾਫੀ ਚਾਰੇ ਪਾਸੇ ਪਾਰਕਿੰਗ ਆ, ਬਹੁਤ ਪਾਰਕਿੰਗ ਹੈਗੀਆਂ ਨੇ ਤੇ ਗੱਡੀ ਆਪਾਂ ਪਾਰਕਿੰਗ ਚ ਲਾਉਂਦੇ ਹਾਂ। ਤੇ ਗੁਰਦੁਆਰਾ ਸਾਹਿਬ ਦੇ ਰੂਮ ਆ, ਜੇ ਤੁਸੀਂ ਲੈਣੇ ਹੋਣ, ਕਾਫੀ ਰੂਮ ਨੇ ਉਰੇ ਅਵੇਲੇਬਲ ਆ। ਆਹ ਦੇਖੋ, ਆਹ ਦੇਖੋ ਕਿੰਨੇ ਰੂਮ ਨੇ। ਆਹ ਦੇਖੋ ਕਿੰਨੇ ਰੂਮ ਨੇ। ਇਹ ਵੀ ਰੂਮ ਆ ਉਰੇ ਤੇ ਇਹ ਆਫਿਸ ਆ। ਦੇਖੋ, ਇੱਥੋਂ ਤੁਸੀਂ, ਉਹ ਸਾਹਮਣੇ ਦਫ਼ਤਰ ਆ, ਤੁਸੀਂ ਇੱਥੋਂ ਰੂਮ ਬੁੱਕ ਕਰਵਾ ਸਕਦੇ ਹੋ ਆਪਣਾ। ਚਲੋ ਚਲੋ, ਮੈਂ ਆ ਗਿਆ। ਮਾਤਾ ਗੁਜਰ ਕੌਰ ਨਿਵਾਸ ਆ, ਜਿਹੜੇ ਤੁਹਾਨੂੰ ਹੁਣੇ ਦਿਖਾਏ ਆ ਨਾ ਕਮਰੇ। ਸੰਗਤ ਨੂੰ ਵੱਧ ਚੜ੍ਹ ਕੇ ਗੁਰੂ ਸਾਹਿਬ ਘਰ ਆਉਣਾ ਚਾਹੀਦਾ ਵਾ, ਕਿਉਂਕਿ ਸ਼ਹੀਦੀ ਦਿਵਸ ਚੱਲਦੇ ਪਏ ਬੱਚਿਆਂ ਦੇ, ਤੇ ਤੁਹਾਨੂੰ ਪਤਾ ਤੇ ਆਪਾਂ ਇਹ ਲੰਗਰ ਹਾਲ ਆ। ਇਹ ਬੱਚੇ ਆਏ ਹੋਏ ਆ ਸਰਕਾਰੀ ਸਕੂਲ ਤੋਂ, ਸੰਗਰੂਰ ਵਾਲੀ ਸਾਈਡ ਤੋਂ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸੰਗਰੂਰ ਜ਼ਿਲ੍ਹਾ ਵਾ ਇਹਨਾਂ ਦਾ। ਇਹ ਦਰਸ਼ਨ ਕਰੋ ਠੰਡਾ ਬੁਰਜ।
ਅਪਰੰਪਰ ਹਰ ਹਰੀ, ਹੇ ਸੰਤਹ ਕੈ ਸਦਾ ਸੰਗ।
ਉੱਥੇ ਮੈਂ ਬਾਬਾ ਜੀ ਨੇ ਫੜਾਤੀ।
ਨਾਨਕ ਦੀਜੈ ਨਾਮ।
ਦਰਸ਼ਨ ਕਰੋ ਠੰਡੇ ਬੁਰਜ ਦੇ, ਗੁਰੂ ਘਰ ਦੇ, ਗੁਰਦੁਆਰਾ ਫਤਿਹਗੜ੍ਹ ਸਾਹਿਬ। ਇਹ ਦਰਸ਼ਨ ਕਰੋ ਨਿਸ਼ਾਨ ਸਾਹਿਬ ਦੇ। ਇਹ ਸਾਰਾ ਠੰਡਾ ਬੁਰਜ ਤੇ ਬਿਲਕੁਲ ਸਾਹਮਣੇ ਲੰਗਰ ਹਾਲ ਆ। ਕਿਸੇ ਟਾਈਮ ਇੱਥੇ ਸਰਸਾ ਨਦੀ ਵਗਦੀ ਹੁੰਦੀ ਸੀਗੀ। ਆਹ ਦੇਖੋ, ਇਹ ਸਾਰਾ ਹੀ ਹੁਣ ਡਰਾਈ ਏਰੀਆ ਹੋ ਗਿਆ। ਦੇਖੋ, ਬਿਲਕੁਲ ਸਾਹਮਣੇ ਲਾਈਨ ਆ ਰੇਲਵੇ ਦੀ, ਆ ਚੈੱਕ ਕਰੋ। ਇਹ ਕਰੋ ਦਰਸ਼ਨ ਸਰੋਵਰ ਦੇ, ਗੁਰੂ ਘਰ ਦੇ, ਫਤਿਹਗੜ੍ਹ ਸਾਹਿਬ ਦੇ। ਆ ਦੇਖੋ ਹੁਣ ਜਲ ਕਿੰਨਾ ਸਾਫ਼ ਆ ਉਰੇ। ਆ ਦੇਖੋ ਫਿਸ਼, ਆ ਦੇਖੋ, ਵੀਡੀਓ ਕਾਲ ਕਰਕੇ ਦਿਖਾਓ ਅਮਰੀਤ ਨੂੰ।
ਇਹ ਸਾਹਮਣੇ ਗੁਰਦੁਆਰਾ ਸਾਹਿਬ ਦੇ ਐਂਟਰੈਂਸ ਗੇਟ ਆ ਤੇ ਦਰਸ਼ਨ ਆਪਾਂ ਕਰ ਲਏ ਗੁਰੂ ਸਾਹਿਬ ਦੇ ਤੇ ਨਾਲੇ ਤੁਹਾਨੂੰ ਵੀ ਦਰਸ਼ਨ ਕਰਾ ਛੱਡੇ ਆ। ਚੱਲਦੇ ਆ। ਆਹ ਦੇਖੋ, ਇਹ ਬਿਲਕੁਲ ਇਹ ਸਾਹਮਣੇ ਜੋੜਾ ਘਰ ਆ ਗੁਰੂ ਘਰ ਦਾ। ਤੇ ਆਹ ਦੇਖੋ, ਇਹ ਸਾਹਮਣੇ ਇੱਧਰਲੀ ਸਾਈਡ ਤੋਂ ਵੀ ਐਂਟਰੈਂਸ ਆ ਗੇਟ ਦੀ ਤੇ ਆਪਾਂ ਪਰਲੀ ਸਾਈਡ ਸਾਹਮਣੇ ਗੱਡੀ ਲਾਈ ਆ, ਆਪਾਂ ਪਰਲੀ ਸਾਈਡ ਤੋਂ ਆਏ ਆ। ਆਹ ਹੁਣ ਦੇਖੋ ਗੁਰੂ ਘਰ। ਤੇ ਪਿੱਛੇ ਗੁਰਦੁਆਰਾ ਨਾਲ ਭੋਰਾ ਸਾਹਿਬ ਆ ਨੀਚੇ। ਆਪਣਾ ਸੁਣੋ, ਦੇਖੋ।
ਚਿੜੀਆਂ।
ਆਹ ਦੇਖੋ, ਚਿੜੀਆਂ ਦੀ ਆਵਾਜ਼ ਸੁਣੋ ਕਿੰਨੀ ਸੋਹਣੀ ਲੱਗਦੀ ਆ। ਗੁਰੂ ਘਰ ਦੇ ਦਰਸ਼ਨ ਕਰ ਲਏ ਆਪਾਂ ਤੇ ਹੁਣ ਚੱਲੀਏ ਇੱਥੋਂ ਆਪਾਂ ਤੇ ਅਗਲੇ ਗੁਰੂ ਘਰ ਦੇ ਤੁਹਾਨੂੰ ਦਰਸ਼ਨ ਕਰਾਣੇ ਆ। ਟਾਈਮ ਹੋ ਗਿਆ ਆਪਾਂ ਨੂੰ, ਕਾਫੀ ਲੇਟ ਹੋ ਗਏ, ਹਨੇਰਾ ਪੈਣਾ ਚਾਲੂ ਹੋ ਗਿਆ ਤੇ ਆਪਾਂ ਦੋ ਗੁਰੂ ਘਰ ਹਜੇ ਹੋਰ ਵੀ ਜਾਣਾ ਵਾ। ਆਹ ਗੱਡੀਆਂ ਦੀ ਪਾਰਕਿੰਗ ਆ ਸਾਰੇ ਤੇ ਕਾਫੀ ਗੱਡੀਆਂ ਉਰੇ ਲੱਗ ਜਾਂਦੀਆਂ। ਇੱਕ ਪਾਰਕਿੰਗ ਦੂਸਰੀ ਸਾਈਡ ਵੀ ਹੈਗੀ ਆ, ਉੱਥੇ ਵੀ ਕਾਫੀ ਗੱਡੀਆਂ ਲੱਗ ਜਾਂਦੀਆਂ ਨੇ। ਆਹ ਦੇਖੋ ਕਿੰਨੀਆਂ ਗੱਡੀਆਂ ਨੇ। ਤੇ ਜਦੋਂ 21 ਤਰੀਕ ਨੂੰ ਜਦੋਂ ਸ਼ਹੀਦੀ ਦਿਵਸ ਹੋਣੇ ਆ, ਉਦੋਂ ਗੱਡੀਆਂ ਇੱਥੇ ਨਹੀਂ ਲੱਗਣੀਆਂ। ਗੱਡੀਆਂ ਦੀ ਪਾਰਕਿੰਗ ਕਾਫੀ ਦੂਰ ਹੁੰਦੀ ਆ, ਉਦੋਂ ਘੱਟੋ ਘੱਟ ਵੀ ਨਹੀਂ ਕਰਦੇ 5-5, 6-6 ਕਿਲੋਮੀਟਰ ਦੂਰ ਆਪਣਾ ਗੱਡੀ ਲਾ ਕੇ ਪੈਦਲ ਆਉਣਾ ਪੈਂਦਾ। ਤੇ ਆਪਾਂ ਆਵਾਂਗੇ ਤੇ ਤੁਹਾਨੂੰ ਉਦੋਂ ਵੀ ਦਰਸ਼ਨ ਕਰਾਵਾਂਗੇ ਆਪਾਂ ਆ ਕੇ। ਤੇ।